ਨਵਰਾਜ ਹੰਸ ਆਪਣੇ ਪਿਤਾ ਲਈ ਚੋਣ ਪ੍ਰਚਾਰ ਕਰਨ ਦੇ ਸਬੰਧ 'ਚ ਪਿੰਡ ਡੋਡ ਵਿਖੇ ਪਹੁੰਚੇ। ਫਰੀਦਕੋਟ ਤੋਂ ਬੀਜੇਪੀ ਦੇ ਕੈਂਡੀਡੇਟ ਲੋਕ ਸਭਾ ਦੀ ਚੋਣ ਲੜ ਰਹੇ ਹੰਸ ਰਾਜ ਹੰਸ ਦੇ ਪੁੱਤਰ ਨਵਰਾਜ ਹੰਸ ਆਪਣੇ ਪਿਤਾ ਲਈ ਚੋਣ ਪ੍ਰਚਾਰ ਕਰਨ ਦੇ ਹੱਕ 'ਚ ਪਿੰਡ ਡੋਡ ਵਿਖੇ ਪਹੁੰਚੇ। ਉੱਥੇ ਉਹਨਾਂ ਦਾ ਪਹੁੰਚਣ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਰੋਧ ਕੀਤਾ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਉਹਨਾਂ ਦੇ ਨਾਲ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਅਤੇ ਹੋਰ ਵੀ ਮਹਾਨ ਸ਼ਖਸੀਅਤਾਂ ਆਦਿ ਹਾਜ਼ਰ ਸਨ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਜਾਓ। ਬੀਜੇਪੀ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਵਾਪਸ ਜਾਓ।
ਵਾਪਸ ਜਾਓ।
6 ਲੱਖ ਦੇ ਮਾਰਜਨ ਨਾਲ ਉਹ ਜਿੱਤੇ ਸੀ। ਉਹ ਦਿੱਲੀਓਂ ਵੀ ਚੋਣ ਲੜ ਸਕਦੇ ਸੀ, ਪਰ ਜਦੋਂ ਵੀ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ ਪਾਰਲੀਮੈਂਟ ਦੇ ਵਿੱਚ, ਪੰਜਾਬੀਆਂ ਦੀ ਗੱਲ ਕੀਤੀ, ਨੌਜਵਾਨਾਂ ਦੀ ਗੱਲ ਕੀਤੀ, ਕਿਸਾਨੀ ਦੀ ਗੱਲ ਕੀਤੀ, ਤਾਂ ਮੋਦੀ ਸਾਹਿਬ ਨੇ ਉਹਨਾਂ ਨੂੰ ਸਪੈਸ਼ਲ ਪੰਜਾਬ ਦੇ ਵਿੱਚ ਮਾਲਵੇ ਦੀ ਧਰਤੀ ਤੇ ਕਮਲ ਖਿਲਾਉਣ ਲਈ ਭੇਜਿਆ। ਮੋਦੀ ਸਾਹਿਬ ਦੇ ਬਹੁਤ ਨੇੜੇ ਆ, ਨੱਡਾ ਸਾਹਿਬ ਦੇ ਬਹੁਤ ਨੇੜੇ ਆ, ਆਪਾਂ ਨੂੰ ਇਸ ਚੀਜ਼ ਦਾ ਬਹੁਤ ਲਾਭ ਮਿਲਣਾ। ਸੋ ਤਗੜੇ ਹੋ ਕੇ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਾ। ਚੋਣ ਨਿਸ਼ਾਨ ਪਤਾ ਨਾ ਸਾਰਾ ਕੀ ਹੈ ਮੋਦੀ ਸਾਹਿਬ ਦਾ? ਕੀ ਹੈ?
ਨਿਰਭੈ। ਸਵਾਮੀ ਭਗਵਾਨ ਕੀ ਜੈ। ਬੋਲੇ ਸੋ ਨਿਰਭੈ। ਮੈਂ ਸਿਰਫ ਆਪਣੇ ਪਿਤਾ ਜੀ ਦੀ ਬੇਨਤੀ ਲੈ ਕੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਇਆ। ਮੈਂ ਬਹੁਤ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਅਸੀਂ ਕੋਈ ਪੋਲੀਟੀਕਲ ਬੰਦੇ ਨਹੀਂ ਹੈਗੇ, ਅਸੀਂ ਸਿਰਫ ਤੁਹਾਡੀ ਸੇਵਾ ਲਈ ਆਏ ਹਾਂ। ਐਤਕੀ ਜਿਹੜਾ ਉਮੀਦਵਾਰ ਤੁਹਾਡੇ ਲਈ ਮੋਦੀ ਸਾਹਿਬ ਨੇ ਭੇਜਿਆ, ਉਹ ਤੁਹਾਡੇ ਵਿੱਚੋਂ ਉੱਠਿਆ ਹੋਇਆ ਇੱਕ ਇਨਸਾਨ ਆ, ਗਰੀਬ ਘਰ ਦਾ ਬੱਚਾ ਆ, ਗਰੀਬ ਕਿਸਾਨ ਮਜ਼ਦੂਰ ਦਾ ਬੇਟਾ ਹੈ। ਮੇਰੇ ਫਾਦਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਇੱਥੇ ਤੱਕ ਪਹੁੰਚਣ ਲਈ ਔਰ ਉਹ ਤੁਹਾਡਾ ਹਰ ਦੁੱਖ ਦਰਦ ਸਮਝਦੇ ਆ। ਤੁਸੀਂ 1 ਤਰੀਕ ਨੂੰ ਵੋਟ ਕਿਹਨੂੰ ਪਾਉਣੀ ਆ? ਮੋਦੀ। ਇੱਕ ਵਾਰੀ ਗੱਜ ਕੇ ਕਿਹਨੂੰ ਬੁਲਾਉਣੀ ਆ? ਮੋਦੀ। ਇਹ ਜਿਹੜਾ ਜੋਸ਼ ਹੈ ਨਾ, ਇਹ ਹਰ ਪਿੰਡ ਤੇ ਹੀ ਜਾਣਾ ਚਾਹੀਦਾ। ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਹੈ, ਇਸ ਜੋਸ਼ ਨੂੰ ਠੰਡਾ ਨਹੀਂ ਹੋਣ ਦੇਣਾ ਤੁਸੀਂ।
ਸਹੀ ਗੱਲ ਆ।
ਇਸ ਜੋਸ਼ ਨੂੰ ਠੰਡਾ ਨਹੀਂ ਹੋਣ ਦੇਣਾ। 1 ਜੂਨ ਤੱਕ ਪਤਾ ਲੱਗ ਜਵੇ, 4 ਜੂਨ ਨੂੰ ਕਿ ਇੱਕ ਇੱਕ ਔਰਤ ਬੀਜੇਪੀ ਦੇ ਨਾਲ ਖੜੀ ਸੀ।
ਔਰਤਾਂ ਨੇ ਤਾਂ ਅੱਗੇ ਝਾੜੂ ਦੱਬ ਕੇ ਫੇਰਤਾ ਸੀ, ਇਹ ਤਾਂ ਫੇਰ ਕਮਲ ਦਾ ਫੁੱਲ।
ਰਾਜ ਜੀ, ਅੱਜ ਹੰਸ ਜੀ ਲਈ ਚੋਣ ਪ੍ਰਚਾਰ ਤੇ ਨਿਕਲੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ ਪਿਆਰ ਮਿਲ ਰਿਹਾ ਜੀ, ਬਹੁਤ ਸਾਰਾ, ਬਹੁਤ ਲੋਕ ਪਿਆਰ ਦੇ ਰਹੇ ਆ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਸਾਰੇ ਪਿੰਡਾਂ ਚੋਂ, ਸ਼ਹਿਰਾਂ ਚੋਂ। ਸਵੇਰ ਦੇ ਨਿਕਲੇ ਹੋਏ ਆ ਤੇ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ।
ਲੋਕ ਮਿਲਦੇ ਨੇ ਤਾਂ ਕਿ ਕੋਈ ਦੱਸਦੇ ਆ, ਸ਼ੇਅਰ ਕਰਦੇ ਆ ਕਿ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ ਜਾਂ ਕੀ ਉਹਨਾਂ ਨੂੰ ਚਾਹੀਦਾ?
ਹਾਂਜੀ, ਹਾਂਜੀ, ਇੱਥੇ ਅਸੀਂ ਜਦੋਂ ਪਿੰਡਾਂ 'ਚ ਗਏ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਸ਼ਹਿਰੀਆਂ ਦੀਆਂ ਆਪਣੀਆਂ ਸਮੱਸਿਆਵਾਂ, ਤੇ ਉਹ ਅਸੀਂ ਬਸ ਜਦੋਂ ਜਿੱਤਾਂਗੇ ਤੇ ਸਾਨੂੰ ਪਤਾ ਲੱਗਿਆ ਕਿ ਕਿੱਦਾਂ ਕਿੱਦਾਂ ਕਰਨ ਵਾਲੀਆਂ।
ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਮੈਂ ਤਾਂ ਜਿੱਥੇ ਵੀ ਗਿਆ ਜੀ, ਉੱਥੇ ਕਿਸੇ ਵੀ ਕਿਸਾਨ ਮਜ਼ਦੂਰ ਨੇ ਸਾਨੂੰ ਕੁਝ ਵੀ ਬੁਰਾ ਭਲਾ ਨਹੀਂ ਕਿਹਾ। ਸਾਨੂੰ ਬਹੁਤ ਪਿਆਰ ਮਿਲਿਆ। ਸਾਨੂੰ ਉਹਨਾਂ ਨੇ ਸਗੋਂ ਖੁਦ ਆ ਕੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਬਾਂਹ ਨਾਲ ਬਾਂਹ ਜੋੜ ਕੇ ਖੜ੍ਹੇ ਆ ਔਰ 5-4 ਤਰੀਕ ਨੂੰ ਤੁਹਾਨੂੰ ਜਿਹੜੀਆਂ 400 ਪਾਰ ਸੀਟਾਂ ਹੋਣ ਜਾ ਰਹੀਆਂ, ਉਹਦੇ ਵਿੱਚੋਂ ਇੱਕ ਸੀਟ ਫਰੀਦਕੋਟ ਦੀ ਵੀ ਜਿੱਤ ਕੇ ਭੇਜਾਂਗੇ।
ਅੱਜ ਡੋਡ ਪਿੰਡ ਦੇ ਵਿੱਚ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਸੀ ਕੁਝ ਕਿਸਾਨਾਂ ਦੇ ਵੱਲੋਂ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਤੁਸੀਂ? ਲੱਗਦਾ ਫਰੀਦਕੋਟ ਚੋਂ ਵੀ ਚੰਗਾ ਹੁੰਗਾਰਾ ਮਿਲ ਪਾਊਗਾ?
ਜੀ, ਫਰੀਦਕੋਟ 'ਚੋਂ ਤਾਂ ਬਹੁਤ ਅੱਛਾ ਹੁੰਗਾਰਾ ਮਿਲਿਆ। ਅੱਜ ਮੇਰੇ ਖਿਆਲ ਨਾਲ ਇਹ ਸਾਡਾ ਪਹਿਲਾ ਪ੍ਰੋਗਰਾਮ ਹੈ ਜਿੱਥੇ ਥੋੜ੍ਹਾ ਜਿਹਾ ਇੱਦਾਂ ਉਹ ਕੋਈ ਗੱਲ ਨਹੀਂ, ਉਹ ਆਪਣਾ ਕੰਮ ਕਰ ਰਹੇ, ਕੋਈ ਗੱਲ ਨਹੀਂ, ਉਹਨਾਂ ਦਾ ਮੋਸਟ welcome.
ਮੁਕਾਬਲਾ ਕਿਵੇਂ ਲੱਗਦਾ ਤੁਹਾਨੂੰ ਇੱਥੇ, ਕਿਉਂਕਿ ਕਰਮਜੀਤ ਅਨਮੋਲ ਵੀ ਨੇ ਤੇ ਦੂਜੇ ਪਾਸੇ ਕਾਂਗਰਸ ਵੱਲੋਂ ਕੈਂਡੀਡੇਟ ਤੇ ਗਏ ਨੇ, ਮੁਕਾਬਲਾ ਕਿਵੇਂ ਦੇਖਦੇ ਤੁਸੀਂ?
ਮੁਕਾਬਲਾ ਤਾਂ ਅੱਛਾ ਹੈ ਜੀ, ਮੁਕਾਬਲਾ ਤਾਂ ਹੋਣਾ ਹੀ ਚਾਹੀਦਾ, ਬਟ ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰ ਰਹੇ ਹਾਂ।
2 ਮਿੰਟ ਬੈਠ ਜਾਓ ਜੀ, 2 ਮਿੰਟ। 2 ਮਿੰਟ ਗੱਲਾਂ ਕਰਨੀਆਂ ਅਸੀਂ ਵੀ ਕੋਈ ਨਹੀਂ, 2 ਮਿੰਟ ਬੈਠ ਜਾਓ ਜੀ। ਭਾਈ ਰੁਪਈਆਂ ਵਾਲੇ ਜਾਣਾ ਬਈ।
ਬਰਕਰਾਰ ਰੱਖਣਾ। ਤੇ ਹੁਣ ਦੱਸੋ ਮੈਨੂੰ, ਕਿਹੜਾ ਬਟਨ ਦਬਾਉਣਾ ਮਸ਼ੀਨ ਦਾ ਉਧਰ? ਇੱਕ ਵਾਰੀ ਜ਼ੋਰ ਦੀ ਦੱਸੋ ਕਿਹੜਾ ਬਟਨ? ਠੀਕ ਹੈ, ਜ਼ੋਰ ਠੰਡਾ ਨਹੀਂ ਹੋਣ ਦੇਣਾ। ਹੁਣ ਜਿਹੜੇ ਲੋਕ ਕੋਈ ਨਹੀਂ ਵੀ ਆ ਪਾਏ, ਉਹਨਾਂ ਨੂੰ ਵੀ ਤੁਸੀਂ ਦੱਸਣਾ ਕਿ 1 ਤਰੀਕ ਨੂੰ ਸਵੇਰੇ ਸਵੇਰੇ ਉੱਠ ਕੇ ਪਹਿਲਾਂ ਕਮਲ ਦਾ ਬਟਨ ਦਬਾ ਦੇਣਾ, ਉਸ ਤੋਂ ਬਾਅਦ ਤੁਹਾਡਾ ਬਹੁਤ ਬਹੁਤ।